ਕੁੜੀ ਤੋਂ ਬਿਨਾਂ ਨਹੀਂ ਜੇ ਪੈਸੇ ਨਿਕਲਣੇ।
ਠੀਕ ਆ। ਤੇ ਉਹ ਨਾ ਮੈਂ ਖਾਤਾ ਖਾਤਾ ਤੁਹਾਨੂੰ ਸੈਂਡ ਕਰ ਦਿੰਦਾ, ਭਲਾ ਮੈਨੂੰ ਦੱਸਿਓ ਵੀ ਕਿੰਨੇ ਪੈਸੇ ਆ ਉਹਦੇ 'ਚ।
ਆਧਾਰ ਕਾਰਡ ਨਾਲ ਲੈ ਕੇ ਆਇਓ। ਠੀਕ ਆ ਜੀ।
ਹਾਂਜੀ, ਚਲੋ ਕੋਈ ਗੱਲ ਨਹੀਂ, ਜਿੱਦਣ ਅਸੀਂ ਆਵਾਂਗੇ ਤੁਹਾਨੂੰ ਫੋਨ ਕਰ। ਓਏ ਉਹ ਵੀ ਹੁਣ ਨਾਲ ਜਾਊਗੀ ਤੇ ਫੇਰ ਨਿਕਲਣੇ ਆ ਪੈਸੇ।
ਦੱਸ ਉਹਦੀ ਕਿਹੜੀ ਜ਼ਰੂਰੀ ਹੈ ਨਾਲ? ਹੁਣ ਤਾਂ ਬੰਦਾ ਸੌ ਬਹਾਨੇ ਮਾਰ ਦਿੰਦਾ ਆ, ਨਾਲੇ ਥੋੜੇ ਬਹੁਤੇ ਉਹਨੂੰ ਪੈਸੇ ਦੇ ਦਿਓ ਤੇ ਕੀ ਪਤਾ ਕੰਮ ਕਰ ਹੀ ਦਵੇ।
ਉਹ ਇਦਾਂ ਥੋੜਾ ਕੰਮ ਕਰਨਾ ਉਹਨੇ, ਜੇ ਕਰਨਾ ਹੁੰਦਾ ਉਹਨੇ ਕਰ ਦੇਣਾ ਸੀ। ਚੰਗਾ ਭਲਾ ਸੱਜਣ ਵਾ ਸਾਡਾ।
ਤੁਸੀਂ ਪਹਿਲਾਂ।
ਓਏ ਆਹੋ, ਨਹੀਂ ਨਹੀਂ, ਕੁੜੀ ਨੂੰ ਤਾਂ ਨਾਲ ਹੀ ਲਿਆਉਂਗਾ। ਅੱਛਾ ਅੱਛਾ, ਨਹੀਂ ਨਹੀਂ, ਮੰਨ ਜਾਣਾ ਵਾ ਕੁੜੀ ਨੇ ਵਿਚਾਰੀ ਨੇ ਕਹਿਣਾ ਦੱਸ। ਕੋਈ ਗੱਲ ਨਹੀਂ, ਚਲੋ।
ਚੱਲ ਰਮਨ, ਉਹਨਾਂ ਕੋਲ ਪੈਸੇ ਚਾਰ ਹੈਗੇ ਆ, ਪੈਸੇ ਤੇ ਸਾਨੂੰ ਦੇ ਦੇਣਗੇ ਤੇ ਮੁੜ ਕੇ ਲਾਉਣੇ ਕਿੱਦਾਂ ਵਾ ਮੈਨੂੰ ਤੇ।
ਉਹ ਕੋਈ ਗੱਲ ਨਹੀਂ, ਜਿੱਥੇ ਇੰਨੇ ਲੱਥੇ, ਇੰਨਾ ਕੁਝ ਹੋ ਗਿਆ, ਇਹ ਵੀ ਲੱਥ ਜਾਣੇ ਆ।
ਚਾਰ ਲੱਖ ਰੁਪਈਆ ਉਹਨਾਂ ਦਾ ਹੋ ਜਾਣਾ ਵਾ, ਦੋ ਪਹਿਲੋਂ ਤੇ ਦੋ ਹੁਣ ਉਹਨਾਂ ਕੋਲ ਲੈ ਲਿਆ ਤੇ।
ਮੇਰੀ ਗੱਲ ਸੁਣੋ, ਜੇ ਇਹੋ ਗੱਲ ਸੋਚੀ ਜਾਵਾਂਗੇ ਨਾ ਤੇ ਫੇਰ ਤੇ ਕੰਮ ਹੋਣਾ ਹੀ।